ਨਹਾਉਣ ਦੇ ਕੁਝ ਪੁਆਇੰਟ ਹੈ, ਤੁਸੀਂ ਇਹਨੂੰ ਪੁਆਇੰਟਾਂ 'ਚ ਹੀ ਨੋਟ ਕਰਕੇ ਰੱਖ ਲੈਣਾ। ਸਰਦੀ ਦੇ ਵਿੱਚ ਸਭ ਤੋਂ ਪਹਿਲਾਂ ਸ਼ੁਰੂਆਤ ਜਿਹੜੀ ਉਹ ਗਰਮ ਪਾਣੀ ਤੋਂ ਕਰਨੀ ਹੈ, ਗਰਮ ਪਾਣੀ ਤੋਂ ਕਰਨੀ ਹੈ। ਲੋਅਰ ਬਾਡੀ ਪੋਰਸ਼ਨ ਹੈ ਜਿਹੜਾ, ਸਭ ਤੋਂ ਪਹਿਲਾਂ ਇਹਦੇ ਤੇ ਗਰਮ ਪਾਣੀ ਪਾਉਣਾ। ਇਹ ਪਹਿਲਾ ਪੁਆਇੰਟ ਹੈ। ਲੱਕ ਤੋਂ ਕਮਰ ਤੋਂ ਨੀਚੇ ਜਿਹੜਾ ਹਿੱਸਾ ਹੈ, ਲੋਅਰ ਬਾਡੀ ਪੋਰਸ਼ਨ ਹੈ, ਇੱਥੇ ਇਹ ਪਹਿਲਾ ਪੁਆਇੰਟ ਹੈ ਨਹਾਉਣ ਦਾ। ਪੰਜ ਮਿੰਟ ਤੋਂ ਲੈ ਕੇ ਦਸ ਮਿੰਟ ਤੱਕ ਜਿੱਦਾਂ ਵੀ ਤੁਸੀਂ ਗਰਮ ਪਾਣੀ ਪਾ ਸਕਦੇ ਹੋ, ਪਾਓ। ਪਾਣੀ ਦੇ ਮੈਕਸਿਮਮ ਟੈਂਪਰੇਚਰ ਚਾਲੀ ਡਿਗਰੀ ਚਾਹੀਦਾ। ਚਾਲੀ ਡਿਗਰੀ ਉਹ ਜਿਹਨੂੰ ਟੋਲਰੇਟ ਕਰਦੀ ਹੈ ਬਾਡੀ, ਭਾਵ ਜਿਹਨੂੰ ਸਹਿੰਦੀ ਹੈ। ਲੇਕਿਨ ਹੁਣ ਜਿਹੜੇ ਲੋਕ ਪਿੰਡਾਂ ਵਾਲੇ ਬੈਠੇ ਆ ਜਾਂ ਮਾਤਾਵਾਂ ਭੈਣਾਂ ਸਾਡੇ ਬਜ਼ੁਰਗ ਬੈਠੇ ਆ, ਉਹ ਕਹਿਣਗੇ ਪੁੱਤ ਅਸੀਂ ਕਿਥੋਂ ਚਾਲੀ ਡਿਗਰੀ ਸਮਝੀਏ। ਉਹਨਾਂ ਲਈ ਸੌਖਾ ਜਿਹਾ ਭਾਸ਼ਾ ਇੱਕ ਹੈਗਾ ਵਰਡ ਕਿ ਤੁਸੀਂ ਓਨਾ ਪਾਉਣਾ ਕਿ ਜਿਹਦੀ ਤੁਹਾਡੀ ਟਕੋਰ ਹੁੰਦੀ ਰਹੇ। ਟਕੋਰ ਦਾ ਲੈਵਲ ਥੱਲੇ ਨਹੀਂ ਹੋਣਾ ਚਾਹੀਦਾ। ਇੱਕ ਤਾਂ ਹੁੰਦਾ ਕੋਸਾ ਜਿਹਾ, ਉਹ ਨਹੀਂ ਹੋਣੀ ਚਾਹੀਦਾ ਇਹਦੇ 'ਚ।
ਥੋੜਾ ਗਰਮ।
ਟਕੋਰ ਵਾਲਾ ਲੈਵਲ, ਜਿਹਨੂੰ ਪਾਏ ਵੀ ਟਕੋਰ ਹੋ ਗਈ, ਠੀਕ ਹੈ, ਇੱਕ ਵਾਰੀ ਉਹ ਉਹ ਹਿੱਸੇ 'ਚ ਲਾਲੀ ਆ ਜਾਣੀ ਹੈ।
ਟਕੋਰ ਵਾਲਾ, ਠੀਕ।
ਦੂਸਰਾ ਪੁਆਇੰਟ ਹੈਗਾ ਤੁਹਾਡਾ ਲੰਬਰ ਵਾਲਾ, ਹਿੱਪ ਵਾਲਾ ਏਰੀਆ, ਕਮਰ 'ਚ। ਔਰ ਪਾਣੀ ਇੱਥੋਂ ਨਹੀਂ ਕਮਰ 'ਚ ਭੇਜਣਾ, ਇੱਥੋਂ ਭੇਜਣਾ। ਨਾਰਮਲੀ ਕਮਰ 'ਚ ਆਪਾਂ ਇੱਥੋਂ ਪਾਵਾਂਗੇ ਤੇ ਗਲਤ ਪੁਆਇੰਟ ਆਇਆ। ਤੀਸਰਾ ਪੁਆਇੰਟ ਆ ਗਿਆ ਕੂਹਣੀ ਤੋਂ ਹੱਥ ਆ, ਜਿਹੜੇ ਕੂਹਣੀ ਤੋਂ ਹੱਥ ਹੈ, ਤੀਸਰਾ ਪੁਆਇੰਟ ਹੈ। ਹੁਣ ਇਹ ਤਿੰਨ ਪੁਆਇੰਟ ਹੈਗੇ ਗਰਮ ਦੇ, ਸ਼ੁਰੂਆਤ ਇੱਥੋਂ ਕਰਨੀ ਹੈ। ਹੁਣ ਅਗਲੇ ਪੁਆਇੰਟਸ ਤੇ ਆ ਜਾਈਏ, ਠੀਕ ਹੈ। ਅਗਲਾ ਚੌਥਾ ਪੁਆਇੰਟ ਹੈਗਾ ਪੇਟ ਦਾ, ਬਟ ਇੱਥੇ ਗਰਮ ਨਹੀਂ ਪਾਉਣਾ, ਇੱਥੇ ਕੋਸੇ ਤੋਂ ਠੰਡੇ ਵੱਲ ਆਉਣਾ। ਪਾਣੀ ਨੂੰ ਤੁਸੀਂ ਟੈਪ ਨੂੰ ਉਸ ਹਿਸਾਬ ਨਾਲ ਮੈਨੇਜ ਕਰ ਲਓ ਕਿ ਉਹ ਕੋਸੇ ਤੋਂ ਠੰਡੇ ਵੱਲ ਲੱਗੇ ਪੇਟ ਨਾਭੀ ਤੇ। ਇਹ ਚੌਥਾ ਪੁਆਇੰਟ ਹੈ। ਪੰਜਵਾਂ ਪੁਆਇੰਟ ਆ ਗਿਆ ਸਪਾਈਨਲ, ਰੀੜ੍ਹ ਦੀ ਹੱਡੀ ਉੱਪਰ ਤੋਂ, ਮੇਰੂਦੰਡ ਬੋਲ ਦਿੰਦੇ ਉਹਨੂੰ, ਠੀਕ ਹੈ, ਰੀੜ੍ਹ ਦੀ ਹੱਡੀ ਦੇ ਪੰਜਵਾਂ ਪੁਆਇੰਟ। ਛੇਵਾਂ ਪੁਆਇੰਟ ਆ ਗਿਆ ਫੇਸ। ਸੱਤਵਾਂ ਆ ਗਿਆ ਸਿਰ। ਸਿਰ ਦਾ ਨੰਬਰ ਸੱਤਵਾਂ ਹੈ, ਤਾਂ ਲੋਕ ਜਾ ਕੇ ਪਹਿਲਾਂ ਥੱਲੇ ਕਰ ਦਿੰਦੇ। ਔਰ ਲੇਕਿਨ ਇਹ ਜਿਹੜੇ ਅਗਲੇ ਤਿੰਨ ਤੋਂ ਬਾਅਦ ਮੈਂ ਅਗਲੇ ਪੁਆਇੰਟ ਦੱਸੇ ਚਾਰ, ਇਹ ਕੋਸੇ ਤੋਂ ਠੰਡੇ ਵਾਲੇ ਆ। ਉਸ ਤੋਂ ਬਾਅਦ ਫਿਰ ਤੁਸੀਂ ਕੋਸੇ ਤੋਂ ਠੰਡੇ ਤੇ ਹੀ ਪ੍ਰਕਿਰਿਆ ਚਾਲੂ ਰਹਿਣੀ ਹੈ। ਉਸ ਤੋਂ ਬਾਅਦ ਸਾਰੀ ਬਾਡੀ ਨੂੰ ਤੁਸੀਂ ਕਰ ਸਕਦੇ ਹੋ ਕੋਸੇ ਤੋਂ ਠੰਡੇ ਦਾ, ਬਿਲਕੁਲ ਨਹੀਂ ਕਿ ਚਿੱਲ ਹੀ ਕਰ ਲੈਣਾ ਉਹਨੇ ਕੋਸੇ ਤੋਂ ਠੰਡੇ ਨਾਲ। ਤਾਂ ਇਹਦੇ ਨਾਲ ਤੁਹਾਡੀ ਬਾਡੀ ਬਹੁਤ ਹਲਕੀ ਹੋ ਜਾਂਦੀ ਹੈ, ਸਟੀਫਨੈਸ ਘਟ ਜਾਂਦੀ ਹੈ, ਹਾਂ, ਔਰ ਤੁਹਾਡੇ ਨਰਵਸ ਸਿਸਟਮ ਟੋਨ ਅਪ ਹੋ ਜਾਂਦਾ, ਇਮਿਊਨਿਟੀ ਵੱਧ ਜਾਂਦੀ ਹੈ, ਤੁਹਾਡੀ ਬਾਡੀ ਆਪਣੇ ਆਪ 'ਚ ਹੀ ਨੈਚੁਰਲ ਫਿਰ ਪੇਨ ਕਿਲਰ ਰਿਲੀਜ਼ ਕਰਦੀ ਹੈ, ਤਾਂ ਉਹ ਅਕੜਾਅ ਬਹੁਤ ਘਟਦਾ। ਇਹਦੇ ਨਾਲ ਮੈਟਾਬੋਲਿਜ਼ਮ ਬਹੁਤ ਫਾਸਟ ਹੋ ਜਾਂਦਾ, ਡਿਪਰੈਸ਼ਨ ਘਟ ਜਾਂਦਾ ਹੈ, ਨੈਗੇਟਿਵ ਥਾਟ ਘਟ ਜਾਂਦੇ ਨੇ। ਸੋ ਇਹ ਇੱਕ ਤਰੀਕਾ ਹੈ ਨਹਾਉਣ ਨੂੰ। ਨਹਾਉਣ ਨੂੰ ਤੁਸੀਂ ਆਪਣੇ ਡਾਕਟਰ ਬਣਾ ਸਕਦੇ ਹੋ।